ਤੋਂ ਬਾਹਰ ਬਾਹਰ ਤਿਆਰ ਆ ਵੀ ਆਪਾਂ 14 ਕਹਿ ਕੇ ਦੇਣੀ ਆ।
ਬਾਹਰ ਹੋਊਗਾ, ਹਾਂਜੀ। ਹਾਂ ਹਾਂ, ਉਹ ਤਾਂ 15 ਹੀ ਹੋਊਗਾ, ਆਪਾਂ 14 ਕਹਿ ਕੇ ਦੇਣੀ।
ਠੀਕ ਹੈ। ਤੇ ਚਵਾਈ ਚੁਈ ਦੀ ਕਿਵੇਂ ਵੀਰੇ?
ਬਹੁਤ ਵਧੀਆ ਪੋਲੀ ਬਈ, ਖੁੱਲੀ ਆ ਬਈ।
ਤੇ ਖਾਣ ਪੀਣ ਨੂੰ ਓਕੇ ਆ ਜਮਾਂ।
ਹਾਂ, ਜਿਹੜਾ ਕੋਈ ਮਰਜ਼ੀ ਹੈ।
ਤੇ ਸੂਆ ਕਿੰਨੇ ਸੂਈ ਆ ਵੀਰੇ?
ਸੂਆ ਤੀਜਾ ਸੂਈ ਹੈ ਜੀ।
ਠੀਕ ਹੈ। ਕਿੰਨੇ ਦੀ ਦੇ ਦਈਏ ਭਰਾ?
ਇਹਦਾ 95,000 ਮੁੱਲ ਹੈ ਜੀ।
ਦੇਣ ਲੈਣ ਵਾਲਾ ਜਸ ਤੇ ਨੋ ਵਾਲਾ ਕਿੰਨਾ ਫਿਰ ਖੁੱਲ ਕੇ ਦੱਸ ਦੇ।
ਉਹ ਕੋਈ ਗੱਲ ਨਹੀਂ, ਕਰ ਲਾਂਗੇ ਜੀ ਮੌਕੇ ਤੇ।
ਠੀਕ ਹੈ।
92 ਦੇ ਦਿਆਂਗੇ।
ਕੱਢੀ ਬਾਹਰੋਂ ਤੋਰੀ ਭਰਾ। ਲੈ ਵੀ ਮਿੱਤਰੋ, ਅੱਜ ਤੁਸੀਂ 15 ਕਿਲੋ ਵਾਲੀ ਮੈਂਹ ਲੈਂਦੇ ਆ ਤੇ ਤੁਹਾਨੂੰ ਵੀ ਠੀਕ ਆ।
ਹਾਂ, ਤੇ 12 ਕਿਲੋ ਦੁੱਧ ਲਾ ਲੇ ਕੋਈ, ਬੜਾ ਲਾ ਲੇ, ਤਿਆਰ ਹੈ ਜੀ ਪੂਰਾ।
ਠੀਕ ਹੈ ਵੀਰੇ, ਚੌਥਾ ਦਿਨ 12 ਕਿਲੋ ਤੋਂ ਸਟਾਰਟਿੰਗ ਆ ਤੇ ਦੁੱਧ ਇਹ ਵੀ 15 ਹੀ ਦੇ ਜੂ ਫਿਰ।
ਹਾਂ, ਐ ਨਹੀਂ ਘੱਟ ਨਹੀਂ ਗਾ ਕੋਈ, ਮੌਜ ਨਾ ਮੌਜ ਨਾ। ਹਾਂ ਬਈ, ਬਹੁਤ ਵਧੀਆ ਬਈ।
ਤੇ ਚਵਾਈ ਚਵਾਈ ਦੀ ਕਿਵੇਂ ਵੀਰੇ? ਇਹ ਕਿੰਨੇ ਦੀ ਦੇ ਦਈਏ?
ਇਹਦਾ 88,000 ਰੁਪਈਆ।
88,000 ਰੁਪਿਆ। ਜੇ ਕੋਈ ਦੂਰ ਦਰਾਡੇ ਦਾ ਭਰਾ ਦੁੱਧ ਵਾਲਾ ਡੈਰੀ ਵਾਲਾ ਬੰਦਾ ਹਨਾ, ਉਹਨੂੰ ਦੁੱਧ ਚਾਹੀਦਾ ਹੁੰਦਾ ਹਮੇਸ਼ਾ ਹਨਾ, ਉਹ ਦੁੱਧ ਵਾਲੀਆਂ ਮਈਆਂ ਨੂੰ ਪਹਿਲ ਦੇ ਚੈੱਕ ਪਾਸ ਆ।
ਹਾਂਜੀ ਹਾਂਜੀ, ਹਾਂ ਹਾਂ, ਇਹ 2.5 ਮਹੀਨਿਆਂ ਦੀ ਗੱਭਣ ਆ ਬਈ। ਚੈੱਕ ਪਾਸ ਅੱਜ ਹੀ ਕਰਾਈ ਹੈ।
ਦੁੱਧ ਕਿੰਨਾ ਕੰਡੇ ਵਾਲਾ, ਕਿਆ ਬਾਤ ਆ ਬਾਈ।
ਦੁੱਧ ਪੂਰਾ 11 ਕਿਲੋ ਆ ਪੂਰਾ। ਹਾਂ, 10 ਨਹੀਂ ਨਿਕਲਦਾ।
ਤੇ 2.5 ਮਹੀਨੇ ਦੀ ਗੱਭਣ ਚੈੱਕ ਆ, ਚੈੱਕ ਕਰਵਾ ਕੇ ਲਿਆਂਦੀ ਆ।
ਚੈੱਕ ਪਾਸ ਅੱਜ ਹੀ ਕਰਾਈ ਹੈ। ਹਾਂ ਹਾਂ ਹਾਂ, ਅੱਜ ਹੀ ਕਰਾਈ ਹੈ।
ਠੀਕ ਆ ਵੀਰੇ। ਤੇ ਮਿਲਦੀ ਕਿਵੇਂ ਵੀਰੇ?
ਮਿਲਦੀ ਪਹਾੜੇ ਤੇ ਬਈ, ਥਾਪੀ ਮਾਰ।
ਥਾਪੀ ਮਾਰ ਤੇ ਬਹਿ ਜਾ।
ਹਾਂ, ਸੀਲ ਬਹੁਤ ਆ, ਬੰਦਾ ਚੋਲੇ ਬੁੜੀ ਚੋਲੇ, ਕੋਈ ਨਹੀਂ ਆਂਦਾ ਵਿਚਾਰ ਨਹੀਂ।
ਠੀਕ ਆ। ਤੇ ਕੋਈ ਨਿੰਦ ਵਿਚਾਰ ਨਹੀਂ।
ਹਾਂ, ਪੂਰੀ ਵਧੀਆ ਬਈ।
ਤੇ ਚਵਾਈ ਕਿਵੇਂ ਲੱਗੀ ਆ? ਇਹ ਕਿੰਨੇ ਦੀ? ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਇਹਦਾ 75,000 ਮੁੱਲ ਆ ਬਈ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਗਿੱਲ ਪਿੰਡ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ, ਤੇ ਗਿੱਲ ਪਿੰਡ ਤੋਂ ਜਿਹੜੀ ਮਾਲੇ ਵਾਲੀ ਸੜਕ ਆ ਤੇ ਉਸ ਸੜਕ ਦੇ ਉੱਤੇ ਮਾਲੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ, ਦੋ ਤਾਂ ਮਈਆਂ ਦਿਖਾਉਣੀਆਂ ਤੁਹਾਨੂੰ ਤਾਜ਼ੀਆਂ, ਇੱਕ ਮੈਂਹ ਦਿਖਾਉਣੀ ਆ ਤੁਹਾਨੂੰ, ਦਿਖਾਊਂਗਾ ਮੈਂ ਐਂਡ ਦੇ ਉੱਤੇ, ਉਹ ਸਰਪ੍ਰਾਈਜ਼ ਰੱਖਣਾ ਕਿਉਂਕਿ ਓਨਾ ਚਿਰ ਤੁਸੀਂ ਸਾਰੀ ਵੀਡੀਓ ਦੇਖ ਲਓ। ਤੋਕੜ ਗੱਬਣ ਮੈਂਹ ਥੱਲੇ 11 ਕਿਲੋ ਦੁੱਧ ਦਾ ਚੈੱਕ ਪਾਸ ਮੈਂਹ ਦੇ ਥੱਲੇ, ਤਾਂ ਤੁਸੀਂ ਆਪ ਦੇਖ ਲਓ ਵੀ ਆਪਣੀਆਂ ਸੱਜਰਾਂ ਦੇ ਦਿੰਦੀਆਂ 11 ਕਿਲੋ ਤੇ ਉਹ ਤੋਕੜ ਗੱਬਣ ਮੈਂਹ ਦੇ ਥੱਲੇ 11 ਕਿਲੋ ਦੁੱਧ ਆ, ਤੇ ਤਾਜੀ ਫਿਰ ਕੀ ਦਿੰਦੀ ਹੋਊਗੀ, ਕੋਈ ਕਹਿਣ ਵਾਲਾ ਗੱਲ ਨਹੀਂ ਗੀ। ਬੜੀ ਚੰਗੀ ਮੈਂਹ ਉਹ ਐਂਡ ਤੇ ਵਿਖਾਊਂਗਾ। ਤੇ ਆ ਪਹਿਲੇ ਨੰਬਰ ਤੇ ਮੈਂਹ ਦੇ ਥੱਲੇ ਚੰਗਾ ਦੁੱਧ ਸਟਾਰਟਿੰਗ ਦੇ ਵਿੱਚ ਹੀ ਆ। ਉਹ ਕਰਦੇ ਆ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਸਿਹਤਾਂ ਤੇ ਘਰ ਪਰਿਵਾਰ ਬਾਈ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਅੱਜ ਕਿੰਨੇ ਜਾਨਵਰ ਦਿਖਾਉਣੇ?
ਅੱਜ ਤਿੰਨ ਜਾਨਵਰ ਆ ਬਾਈ।
ਤਿੰਨ ਜਾਨਵਰ ਆ।
ਹਾਂਜੀ
ਪਹਿਲਾਂ ਵਾਲੇ ਜਾਨਵਰ ਉਦੋਂ ਪਾਏ ਜਿਹੜੇ ਵੇਖੇ ਸੀ ਵੀਰੇ ਉਹ?
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਇਹ ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਬਾਈ ਦੀ ਕੀ ਡਿਟੇਲ ਆ?
ਇਹ ਥੱਲੇ 14 ਕਿਲੋ ਦੁੱਧ ਆ ਜੀ। ਤੇ ਹਾਂ, ਪੂਰਾ ਵੱਧ ਹੋਊ, ਘੱਟ ਨਹੀਂ ਹੁੰਦਾ ਜੀ।
ਠੀਕ ਹੈ, ਕੰਡੇ ਵਾਲਾ। ਤੇ ਚਵਾਈ ਚਵਾਈ ਠੀਕ ਹੈ ਵੀਰੇ। ਚਵਾਈ ਚਵਾਈ ਦੀ ਕਿਵੇਂ ਆ?
ਬਹੁਤ ਵਧੀਆ ਬਾਈ।
ਠੀਕ ਹੈ। ਲੇਵਾ ਨੂੰ ਬਾਈ ਬੜਾ ਮੈਂਹ ਥੱਲੇ ਹਨਾ।
ਹਾਂ ਹਾਂ, ਤੇ ਇਹਨੂੰ ਹੋ ਗਏ 15-20 ਦਿਨ ਸੂਈ ਨੂੰ। ਮਗਰ ਮਗਰ ਕੱਟੀ ਆ ਵੇਠਣੀ।
ਬੱਚਾ ਵੀਰੇ ਕਿਹੜਾ ਆ ਗਿਆ? ਆਹ ਜਿਹੜੀ ਵੀਰੇ?
ਹਾਂ, ਹਾਂਜੀ ਹਾਂਜੀ
ਠੀਕ ਹੈ ਵੀਰੇ, ਆਹ ਕੱਟੀ ਜਾਂਦੀ ਬਾਈ, ਵਿਖਾ ਦੇ। 14-15 ਦਿਨ ਹੋ ਗਏ ਸੂਈ ਨੂੰ ਤੇ ਦੁੱਧ 14 ਕਿਲੋ ਤੋਂ ਬਾਹਰ ਬਾਹਰ ਤਿਆਰ ਆ ਵੀ ਆਪਾਂ 14 ਕਹਿ ਕੇ ਦੇਣੀ ਆ।
ਹਾਂਜੀ, ਬਾਹਰ ਹੋਊਗਾ। ਹਾਂਜੀ, ਹਾਂ ਹਾਂ, ਉਹ ਤਾਂ 15 ਹੀ ਹੋਊਗਾ, ਆਪਾਂ 14 ਕਹਿ ਕੇ ਦੇਣੀ।
ਠੀਕ ਹੈ। ਤੇ ਚਵਾਈ ਚੁਈ ਦੀ ਕਿਵੇਂ ਵੀਰੇ?
ਬਹੁਤ ਵਧੀਆ ਪੋਲੀ ਬਈ, ਖੁੱਲੀ ਆ ਬਈ।
ਤੇ ਖਾਣ ਪੀਣ ਨੂੰ ਓਕੇ ਆ ਜਮਾਂ।
ਹਾਂ, ਜਿਹੜਾ ਕੋਈ ਮਰਜ਼ੀ ਹੈ।
ਤੇ ਸੂਆ ਕਿੰਨੇ ਸੂਈ ਆ ਵੀਰੇ?
ਸੂਆ ਤੀਜਾ ਸੂਈ ਹੈ ਜੀ।
ਠੀਕ ਹੈ। ਕਿੰਨੇ ਦੀ ਦੇ ਦਈਏ ਭਰਾ?
ਇਹਦਾ 95,000 ਮੁੱਲ ਹੈ ਜੀ।
ਦੇਣ ਲੈਣ ਵਾਲਾ ਜਸ ਤੇ ਨੋ ਵਾਲਾ ਕਿੰਨਾ ਫਿਰ ਖੁੱਲ ਕੇ ਦੱਸ ਦੇ।
ਉਹ ਕੋਈ ਗੱਲ ਨਹੀਂ, ਕਰ ਲਾਂਗੇ ਜੀ ਮੌਕੇ ਤੇ।
ਠੀਕ ਹੈ।
92 ਦੇ ਦਿਆਂਗੇ।
ਕੱਢੀ ਬਾਹਰੋਂ ਤੋਰੀ ਭਰਾ। ਲੈ ਵੀ ਮਿੱਤਰੋ, ਅੱਜ ਤੁਸੀਂ 15 ਕਿਲੋ ਵਾਲੀ ਮੈਂਹ ਲੈਂਦੇ ਆ ਤੇ ਤੁਹਾਨੂੰ ਵੀ ਪਤਾ ਕਿੱਥੇ ਮਿਲਣੀ ਆ ਬਾਈ। ਬਾਕੀ ਲੇਵਾ ਬੜਾ ਚੰਗਾ ਮੈਂਹ ਦੇ ਥੱਲੇ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ 14 ਕਿਲੋ ਦੁੱਧ ਖੁੱਲਾ ਡੁੱਲਾ ਵਾ, ਹੈ 15 ਕਿਲੋ ਆ, ਪਰ ਕਿਲੋ ਘੱਟ ਦੱਸਿਆ ਵੀ ਤੁਸੀਂ ਆਵੋ ਚੋਣ, ਤੇ ਕਈ ਵਾਰੀ ਪਸ਼ੂ ਹੱਥ ਦਾ ਕਰਕੇ ਅੱਧਾ ਕਿਲੋ ਖੰਡ ਦਾ ਫਰਕ ਪਾ ਜਾਂਦਾ।
ਪੂਰਾ ਤਿਆਰ ਆ ਬਈ। ਹਾਂ,
ਲੇਵਾ ਲੋਵਾ ਵੇਖੋ ਕਿਹੜਾ ਦੀ ਐਨ ਪੂਰਾ ਵੀ ਮੰਨ ਲਓ ਆਪਾਂ ਜੇ ਸੂਲ ਵਾਲੇ ਪਾਸੇ ਤੋਂ ਧੁੰਨੀ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਐਨ ਕਰਮ ਵਾਲੀ ਇੱਕੋ ਜਿਹਾ ਕਰੀ ਫਿਰਦੀ ਹੈ ਚਾਰੇ ਪਾਸਿਆਂ ਤੋਂ, ਤੁਸੀਂ ਦੇਖ ਸਕਦੇ ਆ। ਬਾਕਮਾਲ ਜਿਹੜਾ ਲੇਵੇ ਦਾ ਡਿਜ਼ਾਈਨ ਆ, ਝੋਲ ਬਹੁਤ ਚੰਗਾ ਵਾ, ਜਦੋਂ ਤੁਰਦੀ ਆ ਭਲਵਾਨਾਂ ਵਾਲੀ ਤੋਰ ਲੱਗਦੀ ਆ ਐਨ ਕਰਮ ਵਾਲੀ ਦੀ। ਆ ਵੇਖੋ ਮਿੱਤਰੋ, ਕਿਉਂਕਿ ਦੁੱਧ ਵਾਲੀ ਮੈਂ ਆ, ਹਮੇਸ਼ਾ ਜਿਹੜੀ ਦੁੱਧ ਵਾਲੀ ਮੈਂ ਉਹਦੇ ਦੁੱਧ ਦੇ ਪੱਖ ਤੋਂ ਪਤਾ ਲੱਗ ਜਾਂਦਾ ਹੁੰਦਾ ਮੈਂ ਨੇ ਕੀ ਕਰਨਾ। ਤੇ ਸੂਆ ਤੀਜਾ ਵੀਰੇ?
ਸੂਆ ਤੀਜਾ। ਹਾਂਜੀ, ਮਗਰ ਕੱਟੀ।
ਠੀਕ ਹੈ ਵੀਰੇ, ਮਗਰ ਕੱਟੀ ਆ, ਰੇਟ 95,000 ਆ, 92 ਦੀ ਦੇ ਦੇਣੀ ਆ।
ਹਾਂਜੀ ਹਾਂਜੀ।
ਅੱਛਾ ਵੀਰੇ, 2 ਨੰਬਰ ਤੇ ਮੈਂ ਜੀ।
ਇਹ ਤੀਜਾ ਸੂਆ ਜੀ, ਚੌਥਾ ਦਿਨ ਸੂਈ ਨੂੰ ਆ, ਤੇ 12 ਕਿਲੋ ਦੁੱਧ ਲਾ ਲੇ ਕੋਈ, ਬੜਾ ਲਾ ਲੇ, ਤਿਆਰ ਹੈ ਜੀ ਪੂਰਾ।
ਠੀਕ ਆ, ਠੀਕ ਆ, ਠੀਕ ਆ ਵੀਰੇ। ਚੌਥਾ ਦਿਨ 12 ਕਿਲੋ ਤੋਂ ਸਟਾਰਟਿੰਗ ਆ, ਤੇ ਦੁੱਧ ਇਹ ਵੀ 15 ਹੀ ਦੇ ਜੂ ਫਿਰ।
ਹਾਂ, ਐ ਨਹੀਂ ਘੱਟ ਨਹੀਂ ਗਾ ਕੋਈ, ਮੌਜ ਨਾ ਮੌਜ ਨਾ। ਹਾਂ ਬਈ, ਬਹੁਤ ਵਧੀਆ ਬਈ।
ਤੇ ਚਵਾਈ ਚਵਾਈ ਦੀ ਕਿਵੇਂ ਵੀਰੇ? ਇਹ ਕਿੰਨੇ ਦੀ ਦੇ ਦਈਏ?
ਇਹਦਾ 88,000 ਰੁਪਈਆ।
88,000 ਰੁਪਿਆ। ਜੇ ਕੋਈ ਦੂਰ ਦਰਾਡੇ ਦਾ ਭਰਾ ਦੁੱਧ ਵਾਲਾ ਡੈਰੀ ਵਾਲਾ ਬੰਦਾ ਹਨਾ, ਉਹਨੂੰ ਦੁੱਧ ਚਾਹੀਦਾ ਹੁੰਦਾ ਹਮੇਸ਼ਾ ਹਨਾ, ਉਹ ਦੁੱਧ ਵਾਲੀਆਂ ਮਈਆਂ ਨੂੰ ਪਹਿਲ ਦੇ ਆਧਾਰ ਤੇ ਪਹਿਲ ਦਿੰਦਾ।
ਹਾਂਜੀ ਹਾਂਜੀ। ਹਾਂ ਹਾਂ
ਜੇ ਜੋੜਾ ਲੈਣ ਵਾਲਾ ਕੋਈ ਬੰਦਾ ਹੋਵੇ ਵੀਰੇ, ਮਾਨਤਨ ਖੁੱਲਾ ਕਰ ਦੇਗਾ।
ਹਾਂ ਹਾਂ ਬਈ, ਕੋਈ ਨਹੀਂ, ਕਰ ਦਿਆਂਗੇ ਮੌਜ। ਹਾਂਜੀ।
ਠੀਕ ਆ ਬਾਈ, ਤੋਰੀ ਵੀਰੇ। ਇਹਦਾ ਬੱਚਾ ਕਿਹੜਾ ਆ ਗਿਆ ਵੀਰੇ?
ਇਹਦਾ ਉਹ ਬਾਰੇ ਨਾਲ ਹੀ ਖੜਾ ਜੀ,
ਅੱਛਾ ਨਾਲ ਆ ਬੱਚਾ ਇਹਦਾ ਵਿਖਾ ਦੇ ਬਾਈ। ਠੀਕ ਆ ਬਾਈ, ਓਕੇ।
ਚੌਥਾ ਦਿਨ ਹੀ ਹੈ ਸੂਈ ਨੂੰ ਅੱਜ।
ਇਹ ਕੱਟਾ ਮਗਰ ਵੀਰੇ?
ਇਹਦੇ ਮਗਰ ਕੱਟਾ ਬਈ।
ਠੀਕ ਆ। ਚੌਥਾ ਦਿਨ ਅੱਜ ਸੂਈ ਨੂੰ ਆ ਤੇ 12 ਕਿਲੋ ਤੋਂ ਸਟਾਰਟਿੰਗ ਕੀਤੀ ਆ ਇਹਨੇ ਮਿੱਤਰੋ ਕਰਮ ਵਾਲੀ ਨੇ। ਬੋਲਾ ਲਾ ਲਿਓ ਚਾਹੇ ਤੁਸੀਂ ਦੁੱਧ ਲਾ ਲਿਓ। ਵੇਖੋ ਕਿਹੜਾ ਜੀ ਥੱਲੋਂ ਥੱਲੋਂ ਤੁਸੀਂ ਨਾ ਐਨ ਓਕੇ ਦੀ ਰਿਪੋਰਟ ਆ ਜਾਵਾ। ਨਹੀਂ ਠੀਕ ਆ ਬਾਈ, ਠੀਕ ਆ ਬਾਈ।
ਉਨੀ ਗਾੜੀ ਹੈ ਤੇ ਉਨੀ ਪਛਾੜੀ ਇਹਦੀ।
ਤੇ ਚਵਾਈ ਵੀ ਚੰਗੀ ਹੋਊਗੀ ਹਨਾ।
ਹਾਂ, ਭੋਲੀ ਬਹੁਤ ਰੂੰ ਵਰਗੀ।
ਬਾਕੀ ਇਹ ਆ ਹਜੇ ਕਰਮ ਵਾਲੀ ਸੂਈ ਸਾਈ ਆ ਹਨਾ, ਤੇ ਖਾਣ ਪੀਣ ਦੇ ਵਿੱਚ ਵੀ ਥੋੜੀ ਜਿਹੀ ਦਿੱਕਤ ਹੁੰਦੀ ਆ।
ਹਾਂ ਤਾਂ ਹਾਂ ਹਾਂ
ਅੱਛਾ, 88,000 ਰੁਪਈਆ ਇਹਦਾ ਮੁੱਲ ਆ ਹਨਾ ਬਾਈ।
ਹਾਂਜੀ
ਠੀਕ ਆ ਵੀਰੇ। ਤੇ ਹੁਣ ਇੱਕ ਆਪਾਂ ਦੇਣਾ ਤੋਹਫਾ ਤੋਕੜ ਗੱਬਣ ਹਨਾ, ਤੇ ਇਹ ਫਿਰ ਵੀਰੇ ਕਿੰਨੇ ਚਿਰ ਦੀ ਗੱਬਣ?
ਹਾਂਜੀ। ਇਹ 2.5 ਮਹੀਨਿਆਂ ਦੀ ਗੱਭਣ ਆ ਬਈ, ਚੈੱਕ ਪਾਸ ਅੱਜ ਹੀ ਕਰਾਈ ਹੈ।
ਚੈੱਕ ਪਾਸ ਆ। ਦੁੱਧ ਕਿੰਨਾ?
ਦੁੱਧ ਪੂਰਾ 11 ਕਿਲੋ ਆ ਪੂਰਾ।
ਕੰਡੇ ਵਾਲਾ।
ਹਾਂ, 10 ਨਹੀਂ ਨਿਕਲਦਾ।
ਕਿਆ ਬਾਤ ਆ ਬਾਈ। ਤੇ 2.5 ਮਹੀਨੇ ਦੀ ਗੱਬਣ ਚੈੱਕ ਆ, ਚੈੱਕ ਕਰਵਾ ਕੇ ਲਿਆਂਦੀ ਆ।
ਚੈੱਕ ਪਾਸ ਅੱਜ ਹੀ ਕਰਾਈ ਹੈ। ਹਾਂ ਹਾਂ ਹਾਂ, ਅੱਜ ਹੀ ਕਰਾਈ ਹੈ।
ਠੀਕ ਆ ਵੀਰੇ। ਤੇ ਮਿਲਦੀ ਕਿਵੇਂ ਵੀਰੇ?
ਮਿਲਦੀ ਪਹਾੜੇ ਤੇ ਬਈ, ਥਾਪੀ ਮਾਰ।
ਥਾਪੀ ਮਾਰ ਤੇ ਬਹਿ ਜਾ।
ਹਾਂ, ਸੀਲ ਬਹੁਤ ਆ, ਬੰਦਾ ਚੋਲੇ ਬੁੜੀ ਚੋਲੇ, ਕੋਈ ਨਹੀਂ ਆਂਦਾ ਵਿਚਾਰ ਨਹੀਂ।
ਠੀਕ ਆ। ਤੇ ਕੋਈ ਨਿੰਦ ਵਿਚਾਰ ਨਹੀਂ।
ਹਾਂ, ਪੂਰੀ ਵਧੀਆ ਬਈ।
ਤੇ ਚਵਾਈ ਕਿਵੇਂ ਲੱਗੀ ਆ? ਇਹ ਕਿੰਨੇ ਦੀ ਦੇ ਦੀ?
ਇਹਦਾ 75,000 ਮੁੱਲ ਆ ਬਈ।
ਦੇਣ ਲੈਣ ਵਾਲਾ ਜਾ, ਜੇ ਕੋਈ ਤਿੰਨ ਹੀ ਲੈਣ ਵਾਲਾ ਜੇ ਤਾਂ ਇੱਕੋ ਕੈਂਟਰ 'ਚ ਚਲੀਆਂ ਜਾਣਗੀਆਂ, ਕਿਰਾਇਆ ਭਾੜਾ ਬਾਜੂ ਅਗਲੇ ਨੂੰ।
ਕੋਈ ਨਹੀਂ, ਕਰ ਲਾਂਗੇ ਮੌਕੇ ਤੇ, ਕੋਈ ਨਹੀਂ, ਕਰ ਲਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਕਰ ਲਾਂਗੇ।
ਠੀਕ ਹੈ, ਕੱਢੀ ਬਾਹਰ ਤੋਰੀ ਭਰਾ। ਇਹ ਸੂਏ ਤੀਜੇ ਲਈ ਗੱਭਣ, ਚੌਥੇ ਲਈ?
ਇਹ ਚੌਥੇ ਲਈ ਗੱਭਣ ਆ ਜੀ।
ਲੈ ਮਿੱਤਰੋ, ਚੌਥੇ ਸੂਏ ਲਈ ਗੱਭਣ, 11 ਕਿਲੋ ਦੁੱਧ ਤਿਆਰ ਆ। ਤੇ ਤੁਸੀਂ ਆਪ ਤਾਜੀ ਨੇ ਬਾਈ ਪੁੱਛਿਆ ਸੀ ਕੁਝ ਦਿੱਤਾ ਹੋਊਗਾ ਬਾਈ ਮੈਨੇ, ਕੋਈ ਵੱਡੀ ਗੱਲ ਨਹੀਂ, ਇਹਦਾ ਝੂਠ ਨਹੀਂ ਹੋਊਗਾ, ਕਿਉਂਕਿ ਮੈਂ ਦੁੱਧ ਵਾਲੀ ਆ, ਮੈਂ ਦੀ ਜਾਤ ਹੀ ਬਹੁਤ ਆ ਯਾਰ।
ਉਹਨੇ 17 ਕਿਲੋ ਕਿਹਾ ਬਈ, ਮੌਜ ਨਾਲ ਦਿੱਤਾ ਹੋਊਗਾ ਬਈ।
75,000 ਦੇ ਵਿੱਚੋਂ ਮਾਨਤਾ ਨਾ।
ਹਾਂ ਹਾਂ, ਕਰ ਦਿਆਂਗੇ।
ਠੀਕ ਹੈ ਬਾਈ। ਲੈ ਵੀ ਮਿੱਤਰੋ, 11 ਕਿਲੋ ਦੁੱਧ ਆ ਇਹਦੇ ਥੱਲੇ, ਕੰਡੇ ਵਾਲਾ, ਕਹਿਣ ਵਾਲਾ ਨਹੀਂ, ਚੋਣ ਵਾਲਾ ਵੀ ਇਹ ਤਾਂ ਭਾਂਡੇ 'ਚ ਪਾਉਂਦੀ ਆ, ਇਹ ਨਹੀਂ ਹੁੰਦਾ ਇੱਕ ਤਾਂ ਹੁੰਦਾ ਵੀ ਕਹਿਤਾ। ਤੇ 17 ਕਿਲੋ ਇਹਨੇ ਤਾਜੀ ਨੇ ਮੈਨੇ ਦੁੱਧ ਦਿੱਤਾ ਹੋਇਆ, ਤੇ ਅੱਜ 2.5 ਮਹੀਨਿਆਂ ਦੀ ਗੱਭਣ ਆ।
ਥਾਪੀ ਮਾਰ ਕੇ ਮਿਲ ਪੈਣਾ ਇਹਨੇ, ਕੋਈ ਇਹ ਨਹੀਂ ਹੈਗਾ ਇਹਨੂੰ ਟੀਕਾ ਲਾਉਣਾ ਪੈਣਾ। ਤੁਸੀਂ ਥੱਲੇ ਬਹਿਣਾ ਬਾਲਟੀ ਰੱਖ ਕੇ ਤੇ ਕਰਮ ਵਾਲੀ ਨੇ ਬਸ ਥਣਾਂ ਤੇ ਪਾਣੀ ਮਾਰਨਾ, ਛੱਟਾ ਮਾਰਨ ਦੇ ਨਾਲ ਹੀ ਲਾਹ ਆਉਂਦੀ ਆ। ਥਣ ਵੇਖੋ ਪਏ ਪੁੱਤ, ਨੇੜੇ ਕਰੀ ਇੱਕ ਵਾਰੀ। ਆਹ ਥਣ ਦੇ ਵਿੱਚ ਹਮੇਸ਼ਾ ਤੁਹਾਨੂੰ ਜਦੋਂ ਵੀ ਕਿਤੇ ਮੈਂਹ ਮਿਲ ਜੇ ਨਾ ਮਿੱਤਰੋ, ਤੇ ਦੁੱਧ ਵਾਲਾ ਪੱਖ ਮੈਂਹ ਦੇ ਵਿੱਚ ਜ਼ਰੂਰ ਹੋਊਗਾ। ਤੁਸੀਂ, ਮੈਂ ਬਾਹਲਾ ਨਹੀਂ ਕਹਿੰਦਾ, ਜਿਹੜੇ ਭਰਾ ਸਮਝਦਾਰ ਉਹਨਾਂ ਨੂੰ ਆਪ ਹੀ ਪਤਾ ਹੁੰਦਾ। ਤੇ 75,000 ਰੁਪਈਆ ਡਿਮਾਂਡ, 11 ਕਿਲੋ ਦੁੱਧ, 2.5 ਮਹੀਨਿਆਂ ਦੀ ਗੱਭਣ ਆ। ਚੌਥਾ ਦਿਨ ਸੂਈ ਨੂੰ, 12 ਕਿਲੋ ਤੋਂ ਸਟਾਰਟਿੰਗ ਕੀਤੀ ਆ ਦੁੱਧ ਲਾ ਲਿਓ, ਬੌਲਾ ਲਾ ਲਿਓ, 88,000 ਰੁਪਈਆ ਡਿਮਾਂਡ ਆ। ਮੈਂ ਦੇ ਥੱਲੇ 15 ਕਿਲੋ ਦੁੱਧ ਆ, 14 ਕਿਲੋ ਤੁਹਾਨੂੰ ਕਹਿਣਾ ਵਾ। ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਆ ਤੇ 15 ਤੋਂ 20 ਦਿਨ ਦਾ ਸੂਆ ਲਾ ਲਓ ਮਿੱਤਰੋ ਇਹਦਾ, ਤੇ ਤੀਜਾ ਸੂਆ ਸੂਈ ਆ। ਇਹਦਾ ਰੇਟ ਹੈਗਾ 95,000 ਤੇ 92 ਦੀ ਦੇਣੀ ਆ। ਹੁਣ ਇਹ ਦੇਖੋ ਵੀ ਤੁਸੀਂ ਰੇਟ ਬਾਈ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਯਾਰ ਜ਼ਿਆਦਾ ਤਾਂ ਨਹੀਂ ਕਰਦਾ ਬਾਈ, ਫਿਰ ਆਪਾਂ ਹੋਰ ਸਮਝਾ ਦਿਆਂਗੇ। ਪਰ ਮੈਨੂੰ ਤਾਂ ਲੱਗਿਆ ਬਾਈ ਗਵੰਡੀਆਂ ਦੇ ਮੈਂਹ ਨਾਲੋਂ ਵੀ ਘੱਟ ਇਹਦੇ ਰੇਟ। ਹੋਰ ਤਾਂ ਮੈਂ ਕੁਛ ਨਹੀਂ ਕਹਿੰਦਾ। ਤੇ ਬਾਕੀ ਗੱਲਬਾਤ ਲਈ ਆਪਾਂ ਲੈ ਲੈਣਾ ਨੰਬਰ ਬਾਈ, ਨੰਬਰ ਦੇਈ ਕਰਨ।
88721 49368 ਜੀ।
ਇੱਕ ਵਾਰੀ ਹੋਰ ਆਉਣ ਦੇ ਵੀਰੇ।
88721 49368 ਜੀ।
ਠੀਕ ਹੈ ਬਾਈ, ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਤੇ ਸੰਪਰਕ ਨੰਬਰ ਸਕਰੀਨ ਤੇ ਲਾਇਆ ਹੋਇਆ। ਪਿੰਡ ਗਿੱਲ ਆ ਤੇ ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਦੇ ਘਰੇ ਵਿੱਚ ਆਉਣਾ ਵਾ। ਤਿੰਨ ਮੱਝਾਂ ਦੀ ਜਾਣਕਾਰੀ ਲੈਤੀ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।